ਸਤਿ ਸ਼੍ਰੀ ਅਕਾਲ, Satluj T V ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਔਰਤ ਦੇ ਬਾਰੇ ਗੱਲਬਾਤ ਕਰਨੀ ਹੈ। ਔਰਤ ਤਿੰਨ ਅੱਖਰਾਂ ਦਾ ਸ਼ਬਦ ਹੈ ਤੇ ਇਹ ਇਹਨਾਂ ਤਿੰਨ ਅੱਖਰਾਂ ਦੇ ਵਿੱਚ ਔਰਤ ਦੇ ਕਈ ਕਿਰਦਾਰ ਜਿਹੜੇ ਨੇ ਉਹ ਸਮੋਏ ਹੋਏ ਨੇ। ਮਾਂ, ਭੈਣ, ਪਤਨੀ, ਬੇਟੀ, ਇਹ ਸਾਰੇ ਕਿਰਦਾਰ ਇੱਕ ਔਰਤ ਦੇ ਹਿੱਸੇ ਆਉਂਦੇ ਨੇ ਤੇ ਉਹ ਇਹ ਕਿਰਦਾਰ ਨਿਭਾਉਂਦੀ ਹੈ। ਪਰ ਔਰਤ ਨਾਲ ਸਮਾਜ ਦੇ ਵਿੱਚ ਕਈ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਜਿਹੜੀਆਂ ਸਮਾਜ ਨੂੰ ਸ਼ਰਮਸ਼ਾਰ ਵੀ ਕਰ ਦਿੰਦੀਆਂ ਨੇ। ਕਈ ਵਾਰੀ ਬਰਾਬਰਤਾ ਦੀ ਗੱਲ ਆਉਂਦੀ ਹੈ, ਔਰਤਾਂ ਆਪਣੀ ਬਰਾਬਰਤਾ ਦਾ ਝੰਡਾ ਵੀ ਚੁੱਕਦੀਆਂ ਨੇ। ਜਿਵੇਂ ਜਿਵੇਂ ਸਮਾਜ ਬਦਲ ਰਿਹਾ ਹੈ, ਉਵੇਂ ਉਵੇਂ ਔਰਤ ਦੀ ਸਮਾਜ ਦੇ ਵਿੱਚ ਸਥਿਤੀ ਤੇ ਆਜ਼ਾਦੀ ਦੇ ਮਾਇਨੇ ਵੀ ਬਦਲ ਰਹੇ ਨੇ। ਸੋ ਅੱਜ ਅਸੀਂ ਇਹਨਾਂ ਤਮਾਮ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਡਾਕਟਰ ਮਨਵਿੰਦਰ ਕੌਰ ਨੇ, Punjab University Women Study Department ਦੇ ਚੇਅਰਪਰਸਨ ਨੇ। ਮੈਮ, ਬਹੁਤ ਬਹੁਤ ਸਵਾਗਤ ਹੈ।
Thank you.
ਸਭ ਤੋਂ ਪਹਿਲਾਂ ਤੇ ਬੀਇੰਗ ਅ ਵਿਮਨ ਤੇ ਇੱਕ ਵਿਮਨ ਸਟੱਡੀ ਡਿਪਾਰਟਮੈਂਟ ਦੇ ਚੇਅਰਪਰਸਨ ਹੋਣ ਦੇ ਨਾਤੇ, ਕਿਉਂਕਿ ਤੁਸੀਂ ਬਹੁਤ ਸਾਰੇ ਇਦਾਂ ਦੇ ਸੈਮੀਨਾਰਸ ਵੀ ਕਰਾਉਂਦੇ ਰਹਿੰਦੇ ਹੋ, ਬਹੁਤ ਸਾਰੀਆਂ ਔਰਤਾਂ ਦੇ ਨਾਲ ਵਿਚਰਦੇ ਵੀ ਹੋ, ਬਹੁਤ ਸਾਰੇ ਪ੍ਰੋਗਰਾਮਸ ਦੇ ਵਿੱਚ ਵੀ ਜਾਂਦੇ ਹੋ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਤਿੰਨ ਸ਼ਬਦ ਨੇ, ਤੁਹਾਡੀ ਨਜ਼ਰੀਏ ਦੇ ਵਿੱਚ ਔਰਤ ਦੀ ਪਰਿਭਾਸ਼ਾ ਕੀ ਹੈ?
ਪਹਿਲਾਂ ਤਾਂ ਮੈਂ ਇੱਕ ਚੀਜ਼ ਜੋ ਕਹਿਣਾ ਚਾਹਾਂਗੀ, ਤੁਸੀਂ ਕਿਹਾ ਔਰਤ ਦੇ ਕਿਰਦਾਰ, ਤੇ ਔਰਤ ਦੇ ਕਿਰਦਾਰ ਤੁਸੀਂ ਡਿਫਾਈਨ ਕੀਤਾ ਮਾਂ, ਭੈਣ, ਬੇਟੀ ਤੇ
ਪਤਨੀ।
ਪਤਨੀ।
ਹੂੰ
ਔਰਤ ਦਾ ਆਪਣਾ ਕਿਰਦਾਰ ਕੀ ਹੈ, ਉਹ ਤੁਸੀਂ ਭੁੱਲ ਗਏ।
ਹੂੰ ਹੂੰ
ਆਇਡੈਂਟੀਟੀ, ਉਹਦੀ ਆਪਣੀ ਆਇਡੈਂਟੀਟੀ ਹੋਣੀ ਚਾਹੀਦੀ ਹੈ ਨਾ, not just as a wife or a daughter or a mother or a sister.
ਹੂੰ ਹੂੰ ਹੂੰ
ਇੱਕ ਉਹਦੀ ਆਪਣੀ ਆਇਡੈਂਟੀਟੀ ਹੈ। ਅਸੀਂ ਉਹਨੂੰ ਇਨਸਾਨ ਦੇ ਰੂਪ ਤੇ ਦੇਖ ਨਹੀਂ ਦੇਖਦੇ, ਅਸੀਂ ਉਹਨੂੰ ਸਿਰਫ ਇਹ ਦੇਖਦੇ ਇੱਕ ਦੇਵੀ ਹੈ ਜਾਂ ਇੱਕ ਮਾਂ ਹੈ।
ਹੂੰ
ਮਾਂ ਨੂੰ ਵੀ ਇੱਕ ਦੇਵੀ ਬਣਾ ਕੇ ਰੱਖਦੇ, ਪਰ ਕੀ ਮੈਂ ਦੇਵੀ ਬਣਨਾ ਚਾਹੁੰਦੀ ਹੈ?
ਹੂੰ
ਕੀ ਮੈਂ ਇੱਕ ਇਨਸਾਨ ਦੇ ਰੂਪ ਤੇ ਨਹੀਂ ਦਿਖਣਾ ਚਾਹੁੰਦੀ? I want to be looked at as a human being.
ਹੂੰ
I want to have the same rights as a human being. Not just not just always be looked at ਕਿ ਮੈਂ ਇੱਕ ਮਾਂ ਹੈ ਜਾਂ ਬੇਟੀ ਹੈ ਜਾਂ ਭੈਣ ਹੈ ਜਾਂ you know ਮੇਰੀ ਆਇਡੈਂਟੀਟੀਜ਼ ਜੋ ਹੈ, ਉਹ ਮੇਰੀਆਂ ਸਾਰੀਆਂ ਆਇਡੈਂਟੀਟੀਜ਼ ਇੱਕ ਮੇਲ ਦੇ ਨਾਲ ਲਿੰਕ ਕਰ ਦਿੱਤੀਆਂ।
ਹੂੰ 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 ਹੂੰ
ਮੇਰੀ ਮੇਰੀ ਆਇਡੈਂਟੀਟੀ ਇੱਕ ਇਨਸਾਨ ਦੇ ਨਾਲ ਵੀ ਲਿੰਕ ਹੋ ਸਕਦੀ ਹੈ।
ਹੂੰ
And I think all women want that ਕਿ ਸਾਨੂੰ ਪਹਿਲਾਂ ਇੱਕ ਇਨਸਾਨ ਸਮਝਿਆ ਜਾਵੇ, ਫਿਰ ਜਿਹੜੀਆਂ ਮੇਲ ਦੇ ਨਾਲ ਲਿੰਕਡ ਆਇਡੈਂਟੀਟੀਜ਼ ਹੈ, ਉਹ ਮੇਲ ਦੇ ਨਾਲ ਬਾਅਦ 'ਚ ਲਿੰਕ ਕੀਤੀਆਂ ਜਾਣ, ਕਿਉਂਕਿ ਉਹਨਾਂ ਉਹਨਾਂ ਲਿੰਕੇਜਸ ਤੋਂ ਬਿਨਾਂ ਵੀ ਆਪਣਾ ਸਮਾਜ ਨਹੀਂ ਬਣਦਾ।
ਹੂੰ ਬਿਲਕੁਲ।
ਠੀਕ ਹੈ, ਸਮਾਜ ਦੇ ਵਿੱਚ ਆਪਾਂ ਨੂੰ ਰਿਸ਼ਤੇ ਵੀ ਰੱਖਣੇ ਆ, ਆਪਾਂ ਨੂੰ ਹੋਰ ਆਈਡੈਂਟੀਟੀਜ਼ ਵੀ ਰੱਖਣੀਆਂ ਹੈਗੀਆਂ, ਪਰ ਇੱਕ ਜਿਹੜੀ ਇਨਸਾਨੀਅਤ ਦੀ ਆਈਡੈਂਟੀਟੀ ਹੈ, ਉਹ ਰੱਖਣੀ ਬਹੁਤ ਜ਼ਰੂਰੀ ਹੈ।
ਹੂੰ
ਤੇ ਉਹ ਜਿੱਥੇ ਜਦੋਂ ਕਿਉਂਕਿ ਜਦ ਤੱਕ ਆਪਾਂ ਉਹ ਆਈਡੈਂਟੀਟੀ ਨਹੀਂ ਦਿੰਦੇ, ਉਹ ਦਿੱਕਤਾਂ ਜਿਹੜੀਆਂ ਹੈਗੀਆਂ ਉਹ ਪਰਸਿਸਟ ਕਰਨਗੀਆਂ।
ਪਰ ਮੈਮ, ਅਸੀਂ ਕਈ ਵਾਰੀ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਇਨਸਾਨੀਅਤ ਦੇ ਤੌਰ 'ਤੇ ਦੇਖਣਾ ਚਾਹੀਦਾ, ਪਰ ਅਸੀਂ ਕਈ ਘਟਨਾਵਾਂ ਸਮਾਜ ਦੇ ਵਿੱਚ ਇਹੋ ਜਿਹੀਆਂ ਵੇਖ ਲੈਂਦੇ ਹਾਂ ਕਿ ਔਰਤ ਨੂੰ ਤਾਂ ਇਨਸਾਨ ਸਮਝਿਆ ਹੀ ਨਹੀਂ ਜਾਂਦਾ।
ਐਗਜ਼ੈਕਟਲੀ, ਉਹੀ ਮੈਂ ਕਹਿ ਰਹੀ ਹਾਂ ਨਾ ਕਿ ਜਦ ਤੱਕ ਆਪਾਂ ਉਹਨੂੰ ਇੱਕ ਇਨਸਾਨ ਦਾ ਦਰਜਾ ਨਹੀਂ ਦਿੰਦੇ, ਜਦ ਤੱਕ ਆਪਾਂ ਇਹ ਨਹੀਂ ਰੈਕਗਨਾਈਜ਼ ਕਰਦੇ ਕਿ ਔਰਤ ਦੇ ਅਧਿਕਾਰ ਕਿੱਥੇ ਹੈਗੇ ਹੈ, ਠੀਕ ਹੈ, ਉਹ ਤਦ ਤੱਕ ਆਪਾਂ ਉਹਨੂੰ ਇੱਕ ਕਮੋਡਿਟੀ ਦੀ ਤਰ੍ਹਾਂ ਦੇਖ ਰਹੇ ਹਾਂ।
ਹੂੰ ਹੂੰ ਹੂੰ
ਜਦੋਂ ਕੋਈ ਰਾਇਟਸ ਹੁੰਦੇ ਹੈ ਤਾਂ ਉਹਦੀ ਬਾਡੀ ਜਿਹੜੀ ਹੈ ਉਹ ਬੈਟਲਫੀਲਡ ਬਣ ਜਾਂਦੀ ਹੈ। ਜਦੋਂ ਕੋਈ ਹੋਰ ਪ੍ਰੋਬਲਮ ਆਉਂਦੀ ਹੈ ਤੇ ਆਪਾਂ ਉਸੇ ਨੂੰ ਆਪਾਂ ਦੇਵੀ ਬਣਾ ਦਿੰਦੇ ਹਾਂ, ਦੂਜੇ ਪਾਸੇ ਆਪਾਂ ਉਹ ਫੀਮੇਲ ਫੀਟੀਸਾਈਡ ਕਰ ਦਿੰਦੇ ਹਾਂ।
ਹੂੰ ਬਿਲਕੁਲ।
ਕੰਜਕਾਂ ਪੂਜਨ ਵੀ ਉਸੇ ਤੇ ਕਰ ਰਹੇ ਹਾਂ ਆਪਾਂ ਤੇ ਉਹਨੂੰ ਐਲੀਮੀਨੇਟ ਵੀ ਉਸੇ ਨੂੰ ਕਰ ਰਹੇ ਹਾਂ, ਰੇਪ ਵੀ ਉਸੇ ਨੂੰ ਕਰ ਰਹੇ ਹਾਂ, ਦੇਵੀ ਵੀ ਆਪਾਂ ਬਣਾਏ ਬਣਾ ਰਹੇ ਹਾਂ, ਮਾਂ ਦਾ ਦਰਜਾ ਵੀ ਦੇ ਰਹੇ ਹਾਂ।
ਹੂੰ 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 ਹੂੰ
ਬਹੁਤ ਸਾਲ ਐਂਸ਼ੀਅੰਟ ਇੰਡੀਆ ਦੇ ਵਿੱਚ ਮਨੂ ਨੇ ਕਿਹਾ ਸੀਗਾ ਕਿ the gods are to be found beneath the feet of the mother,
ਹੂੰ ਹੂੰ
right? ਤਾਂ ਉਹਨੂੰ ਆਪਾਂ ਉਹ ਵੀ ਕਹਿ ਰਹੇ ਹੈਗੇ, ਆਪਾਂ ਉਹ ਵੀ ਮੰਨ ਰਹੇ ਹਾਂ ਕਿ ਸਾਡੀ ਸੰਸਕ੍ਰਿਤੀ ਇਹ ਕਹਿੰਦੀ ਹੈ ਕਿ ਮਾਂ ਦੇ ਪੈਰਾਂ ਵਿੱਚ ਹੀ ਸਵਰਗ ਹੈ, ਪਰ ਉਹ ਮਾਂ ਨੂੰ ਆਪਾਂ ਇੱਕ ਇਨਸਾਨ, ਇੱਕ ਮਤਲਬ ਉਹ ਰਿਸਪੈਕਟ ਵੀ ਨਹੀਂ ਦੇ ਪਾ ਦੇ ਰਹੇ।
ਹੂੰ ਬਿਲਕੁਲ। ਹੂੰ ਹੂੰ
So that is that is what is, in my viewpoint, it is leading to a lot of problems.
ਹੂੰ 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 ਤੁਸੀਂ ਲੰਬਾ ਤਜਰਬਾ ਰੱਖਦੇ ਹੋ ਮੈਮ, ਹਰ ਰੋਜ਼ ਬਹੁਤ ਸਾਰੀਆਂ ਔਰਤਾਂ ਤੁਹਾਨੂੰ ਮਿਲਦੀਆਂ ਹੋਣਗੀਆਂ, ਉਹਨਾਂ ਦੀਆਂ ਸਮੱਸਿਆਵਾਂ ਵੀ ਤੁਹਾਡੇ ਤੱਕ ਪਹੁੰਚਦੀਆਂ ਹੋਣਗੀਆਂ। ਕਦੇ ਬਦਲਾਵ ਦੇਖਿਆ? ਕਿਉਂਕਿ ਅਸੀਂ ਜਿਸ ਸੈਂਚੁਰੀ 'ਚ ਬੈਠੇ ਹਾਂ, ਉਹ ਇੱਕੀਵੀਂ ਸਦੀ ਹੈ, ਅਤੇ ਅਸੀਂ ਕਈ ਵਾਰੀ ਕਹਿੰਦੇ ਹੁੰਦੇ ਵੀ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਸੀ ਵੀ ਔਰਤਾਂ ਨੂੰ ਚਾਰ ਦੀਵਾਰੀ ਦੇ ਅੰਦਰ ਰੱਖਿਆ ਜਾਂਦਾ ਸੀ। ਅੱਜ ਕੱਲ੍ਹ ਤਾਂ ਔਰਤਾਂ ਕੰਮ ਕਰਦੀਆਂ ਨੇ, ਮਰਦਾਂ ਦੇ ਬਰਾਬਰ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਬਾਹਰ ਤੁਰਦੀਆਂ ਨੇ, ਫਾਈਨਾਂਸ਼ੀਅਲੀ ਵੀ ਹੈਲਪ ਕਰਦੀਆਂ ਨੇ। ਪਰ ਕੀ ਸਹੀ ਮਾਇਨਿਆਂ ਦੇ ਵਿੱਚ ਇਹ ਸਭ ਚੀਜ਼ਾਂ ਹੋਣ ਦੇ ਨਾਲ ਔਰਤ ਦੀ ਸਥਿਤੀ ਬਦਲੀ ਹੈ?
ਸਥਿਤੀ ਬਦਲਣ ਦਾ ਸੀ ਬਹੁਤ ਸਾਰੇ ਪਹਿਲੂ ਹੈ ਸਥਿਤੀ ਦੇ।
ਹੂੰ
ਸਟੇਟਸ ਦਾ ਜਦੋਂ ਅਸੀਂ ਦੇਖਦੇ ਹੈਗੇ ਹਾਂ, ਅਸੀਂ ਇੰਡੀਕੇਟਰਸ, ਕਈ ਸਾਰੇ ਇੰਡੀਕੇਟਰਸ ਦੇਖਦੇ ਹਾਂ, education, political participation, work participation, violence.
ਹੂੰ
So ਉਹਨਾਂ 'ਚ ਸਾਰੇ ਆਪਾਂ ਪਹਿਲੂ ਦੇਖੀਏ, ਲਿਟਰੇਸੀ ਰੇਟ ਇੰਪਰੂਵਮੈਂਟ ਹੈ, ਐਜੂਕੇਸ਼ਨ ਵਿੱਚ ਇੰਪਰੂਵਮੈਂਟ ਹੈ, ਔਰਤ ਅੱਗੇ ਆ ਰਹੀ ਹੈ, ਔਰਤ ਵਰਕ ਪਾਰਟਿਸਿਪੇਸ਼ਨ ਵਿੱਚ ਅੱਗੇ ਆ ਰਹੀ ਹੈ, ਕਾਫੀ ਹੱਦ ਤੱਕ ਅੱਗੇ ਆ ਗਈ ਹੈ।
ਹੂੰ ਹੂੰ
ਮਤਲਬ ਜਿਵੇਂ ਤੁਸੀਂ ਆਖਿਆ ਵੀ ਮੋਢੇ ਨਾਲ ਮੋਢਾ ਰਲਾ ਕੇ ਚੱਲ ਰਹੀ ਹੈਗੀ ਹੈ ਤੇ ਘਰ ਦੀ ਜ਼ਿੰਮੇਵਾਰੀਆਂ ਵੀ ਸੰਭਾਲ ਰਹੀ ਹੈ, ਤਾਂ ਬਹੁਤ ਸਾਰਾ ਕੁਝ ਆਪਾਂ ਕਰ ਰਹੇ ਹਾਂ।
ਹੂੰ ਹੂੰ ਹੂੰ
But at the same time ਆਪਾਂ ਇਨਕਰੀਜ਼ਿੰਗਲੀ ਕਮੋਡੀਫਿਕੇਸ਼ਨ ਕਰ ਰਹੇ ਹਾਂ, ਇਨਕਰੀਜ਼ਿੰਗਲੀ ਵੂਮਨ ਜੋ ਹੈ ਉਹ ਓਪਰੈਸ ਵੀ ਹੋ, ਮਤਲਬ ਫਾਰਮ ਫਾਰਮਸ ਜਿਹੜੇ ਹੈਗੇ ਆ ਉਹ ਚੇਂਜ ਹੋ ਗਏ।
ਹੂੰ ਹੂੰ
ਸਸਟੇਨੇਬਲ ਡਿਵੈਲਪਮੈਂਟ ਗੋਲਸ ਜੋ ਯੂਨਾਈਟਿਡ ਨੇਸ਼ਨਸ ਨੇ ਅਡਾਪਟ ਕੀਤੇ ਸੀਗੇ, ਉਹਦੇ 'ਚ ਸੀਗਾ fifty fifty by twenty thirty, and we were supposed to achieve equality by twenty thirty, but Covid lockdown ਨੇ ਬਹੁਤ ਪਿੱਛੇ ਲੈ ਗਿਆ ਆਪਾਂ ਨੂੰ।
ਹੂੰ ਹੂੰ
ਐਂਡ ਉਸ ਤੋਂ ਇਲਾਵਾ ਹੁਣ ਈਵਨ ਯੂਨਾਈਟਿਡ ਨੇਸ਼ਨਸ ਇਹ ਮੰਨ ਰਿਹਾ ਕਿ ਬਹੁਤ ਸਾਲ ਲੱਗਣੇ ਆ ਅਜੇ ਸਮਾਨਤਾ ਆਉਣ ਤੇ। ਸੋ ਉਹ ਜਿਹੜੀ ਬਦਲਾਵ ਹੈ ਆ ਤਾਂ ਰਿਹਾ ਪਰ ਬਹੁਤ ਥੋੜਾ ਆ ਰਿਹਾ, ਬਹੁਤ ਬਹੁਤ ਹੌਲੀ ਆ ਰਿਹਾ।
ਹੂੰ ਹੂੰ
ਉਹਦੇ ਨਾਲ ਦਿੱਕਤ ਕੀ ਹੈ ਕਿ ਆਪਾਂ ਕਈ ਵਾਰ ਹੁੰਦਾ ਨਾ, ਦੇਰ ਹੈ, ਦੇਰ ਆਏ ਪਰ ਦਰੁਸਤ ਆਏ, ਪਰ ਉਹ ਦੇਰ ਕਈ ਵਾਰ ਜ਼ਿਆਦਾ ਪਿੱਛੇ ਲੈ ਜਾਂਦੀ ਹੈ। ਜਿਹੜੀ ਸੋ ਸਲੋ ਮੋਸ਼ਨ ਜਿਹੜਾ ਹੈਗਾ, ਉਹਦੇ ਨਾਲ ਆਪਣੀ ਪ੍ਰੋਬਲਮਸ ਜੋ ਵੱਧਦੀਆਂ ਜਾਂਦੀਆਂ।
ਹੂੰ ਹੂੰ ਇੱਕ ਨਾ ਮੈਮ, ਕੱਪੜਿਆਂ ਨੂੰ ਲੈ ਕੇ ਔਰਤਾਂ ਤੇ ਨਾ ਬੜੇ ਸਵਾਲ ਬੜੇ ਸਵਾਲ ਉਠਾਏ ਜਾਂਦੇ ਨੇ ਕਿ ਜਦੋਂ ਇੱਕ ਔਰਤ ਜਾਂ ਇੱਕ ਲੜਕੀ ਛੋਟੇ ਕੱਪੜੇ ਪਾਉਂਦੀ ਹੈ ਜਾਂ ਘੱਟ ਕੱਪੜੇ ਪਾਉਂਦੀ ਹੈ ਤਾਂ ਉਹਦੇ ਤੋਂ ਉਹਦਾ ਕਿਰਦਾਰ ਝਲਕਦਾ ਹੈ।
Sorry, excuse me. ਹਮ ਹਮ ਹਮ
ਬਹੁਤ ਸਾਰੇ ਜਿਹੜੇ ਮੇਲਸ ਨੇ ਉਹ ਇਹ ਚੀਜ਼ ਸੋਚਦੇ ਨੇ, ਬਹੁਤ ਸਾਰੀਆਂ, ਅਸੀਂ ਇਹ ਗੱਲ ਨਹੀਂ ਕਹਿੰਦੇ, ਰਿਸਰਚਾਂ ਇਹ ਗੱਲ ਕਹਿੰਦੀਆਂ ਨੇ ਕਿ ਔਰਤ ਨੂੰ ਕੱਪੜਿਆਂ ਤੋਂ ਜੱਜ ਕੀਤਾ ਜਾਂਦਾ ਹੈ।
ਹਮ
ਕੀ ਇਹ ਗੱਲ ਸਹੀ ਹੈ?
ਅਕਸਰ ਪੁਲਿਸ ਵਾਲੇ ਵੀ ਇਹ ਕਹਿ ਦਿੰਦੇ ਵੀ ਰੇਪ ਹੋਇਆ, ਕੱਪੜੇ ਇਹੋ ਜਿਹੇ ਪਹਿਨ ਪਾ ਕੇ ਗਈ ਸੀ ਤਾਂ ਹੀ ਹੋਇਆ।
ਹੂੰ
ਰੇਪ ਜੋ ਹੈ ਉਹ ਕੱਪੜਿਆਂ ਨਾਲ ਨਹੀਂ ਹੁੰਦਾ। ਜੇ ਕੱਪੜਿਆਂ ਕਰਕੇ ਰੇਪ ਹੁੰਦਾ ਤੇ ਜਿਹੜੀ ਛੇ ਮਹੀਨੇ ਦੀ ਬੱਚੀ ਦਾ ਰੇਪ ਹੋ ਰਿਹਾ ਜਾਂ ਤਿੰਨ ਸਾਲ ਦੀ ਬੱਚੀ ਦਾ ਰੇਪ ਹੋ ਰਿਹਾ, ਤੁਹਾਨੂੰ ਯਾਦ ਹੋਊਗਾ ਨਿਰਭਇਆ ਕੇਸ ਤੋਂ ਬਾਅਦ ਇਮੀਡੀਏਟਲੀ ਬਾਅਦ ਇੱਕ ਤਿੰਨ ਸਾਲ ਦੀ ਬੱਚੀ ਗਾਇਬ ਹੋਈ ਸੀ, ਜੋ ਤਿੰਨ ਦਿਨਾਂ ਬਾਅਦ ਆਪਦੇ ਨੇਬਰ ਦੇ ਫਲੈਟ ਵਿੱਚ ਮਿਲੀ ਸੀਗੀ ਤੇ ਉਹਦੇ ਯੂਟਰਸ ਦੇ ਵਿੱਚ ਪਲਾਸਟਿਕ ਦੀਆਂ ਬੋਟਲਸ ਤੇ ਕਈ ਕੁਝ, ਉਹਨੂੰ ਕਾਫੀ ਟੌਰਚਰ ਕੀਤਾ ਗਿਆ ਸੀ।
ਹੂੰ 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 ਹੂੰ
ਉਹ ਬੱਚੀ ਨੇ ਕੀ ਪਾਇਆ ਉਹਨੇ?
ਬਿਲਕੁਲ।
ਰਾਈਟ? ਕੋਈ ਗ੍ਰੈਂਡਮਦਰ ਜਿਹੜੀ ਰੇਪ ਹੋ ਰਹੀ ਹੈ, and if you look at National Crime Record Bureau statistics, ninety-five percent rapes ਤਾਂ ਘਰ ਦੇ ਅੰਦਰ ਹੋ ਰਹੇ ਜਾਂ ਜਾਣ ਪਛਾਣ ਵਾਲੇ ਕਰ ਰਹੇ।
ਹੂੰ ਹੂੰ ਹੂੰ
ਉਦੋਂ ਤਾਂ ਔਰਤ ਨਾ ਤਾਂ ਗਲਤ ਟਾਈਮ ਤੇ ਬਾਹਰ ਗਈ ਹੋਣੀ ਹੈ। ਜਦੋਂ ਕੋਈ ਆਪਦਾ ਰਿਸ਼ਤੇਦਾਰ ਜਾਂ ਆਪਦਾ ਜਾਣ ਪਛਾਣ ਵਾਲਾ ਰੇਪ ਕਰ ਰਿਹਾ।
ਹੂੰ
ਪੰਜਾਬੀ ਦੀ ਕਹਾਵਤ ਹੈ ਨਾ, ਔਰਤ ਤਾਂ ਆਟੇ, ਕੁੜੀਆਂ ਤਾਂ ਆਟੇ ਦੇ ਦੀਵੇ ਹਨ, ਬਾਹਰ ਰੱਖੋ ਤਾਂ ਕਾਂ ਖਾ ਜਾਂਦੇ, ਅੰਦਰ ਰੱਖੋ ਤਾਂ ਚੂਹੇ ਖਾ ਜਾਂਦੇ ਹੈ।
ਬਿਲਕੁਲ। ਅੰਦਰ ਰੱਖੋ ਤਾਂ ਚੂਹੇ, ਬਿਲਕੁਲ।
ਤਾਂ ਉਹ ਉਹ ਜਿਹੜੇ ਚੂਹੇ ਖਾ ਰਹੇ ਹੈਗੇ ਹੈ, ਉਦੋਂ ਤਾਂ ਉਹਨੇ ਕੋਈ ਬਿਕਨੀ ਨਹੀਂ ਪਾਈ, ਠੀਕ ਹੈ, ਛੋਟੇ ਕੱਪੜੇ ਨਹੀਂ ਪਾਏ।
ਹੂੰ ਹੂੰ ਹੂੰ
ਰੇਪ ਕੱਪੜੇ ਜਿਹੜੇ ਹੈਗੇ ਆ, ਉਹ ਲੜਕੀ ਦੀ ਆਪਦੀ ਚੋਇਸ ਹੈ।
ਹੂੰ
That does not give anybody the liberty to touch her or to misbehave with her.
ਹੂੰ ਹੂੰ
That is her choice. So, and that choice has to be, that is why I'm saying the human rights women ਦੀਆਂ recognize ਕਰਨੀਆਂ ਪੈਣੀਆਂ।
ਹੂੰ ਹੂੰ
ਜੋ ਉਹ ਕੱਪੜੇ ਜੋ ਪਾ ਰਹੀ ਹੈ, that is her choice and she has to have that choice.
ਹੂੰ ਹੂੰ
No, nobody should deny that choice to her.
ਹੂੰ ਇੱਕ ਨਾ ਅੱਜਕੱਲ੍ਹ ਮੈਮ ਫੈਮਿਨਿਜ਼ਮ ਵਰਡ ਬੜਾ ਚੱਲਿਆ ਹੋਇਆ ਹੈ ਕਿ ਔਰਤਾਂ ਦੇ ਵੱਲੋਂ ਫੈਮਿਨਿਜ਼ਮ ਦੀ ਗੱਲ ਕੀਤੀ ਜਾ ਰਹੀ ਹੈ।
No? Hmm.
ਤੁਹਾਡੇ ਅਕੋਰਡਿੰਗ ਫੈਮਿਨਿਜ਼ਮ ਦੇ ਮਾਇਨੇ ਕੀ ਨੇ? ਇਹ ਸਹੀ ਹੈ?
ਬਿਲਕੁਲ ਸਹੀ ਹੈ।
ਹੂੰ
ਫੈਮਿਨਿਜ਼ਮ ਕੀ ਹੁੰਦਾ ਹੈ? ਫੈਮਿਨਿਜ਼ਮ ਆ ਤੁਸੀਂ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਹੋ, ਠੀਕ ਹੈ?
ਹੂੰ।
ਜਦੋਂ ਤੁਸੀਂ ਔਰਤਾਂ ਦੇ ਅਧਿਕਾਰ ਦੀ, feminism in very simple terms is a belief in the social, economic and political equality of the sexes.
ਹੂੰ।
ਜਦੋਂ ਤੁਸੀਂ ਇਕੁਆਲਿਟੀ ਦੀ ਗੱਲ ਕਰੋਗੇ, ਤੁਸੀਂ ਆਪੇ ਫੈਮਿਨਿਸਟ ਬਣ ਗਏ। ਜੇ ਤੁਸੀਂ ਇਨਸਾਨੀਅਤ ਦੀ ਗੱਲ ਕਰੋਗੇ ਤਾਂ ਤੁਸੀਂ ਫੈਮਿਨਿਸਟ ਬਣ ਗਏ।
ਹੂੰ।
ਜੇ ਤੁਸੀਂ ਇਹ ਰੈਕਗਨਾਈਜ਼ ਕਰ ਰਹੇ ਹੋ ਕਿ ਔਰਤ ਇਨਸਾਨ ਹੈ, ਰਾਈਟ, ਜੋ ਤੇ ਇਨਸਾਨੀਅਤ ਦੀ ਗੱਲ ਕਰ ਰਹੇ ਹੋ ਤੇ ਔਰਤ ਵੀ ਇਨਸਾਨ ਹੈ, ਤਾਂ ਫੈਮਿਨਿਸਟ ਬਣ ਗਏ।
ਹੂੰ। ਹੂੰ। ਹੂੰ।
So everybody is a feminist in that sense.
ਹੂੰ।
Anybody who believes in equality, anybody who believes in human rights becomes a feminist.
ਹੂੰ।
ਇਹ ਇੱਕ ਇੱਕ ਮਿਸਕਨਸੈਪਸ਼ਨ ਹੈ ਕਿ ਜੋ ਫੈਮਿਨਿਸਟ ਹੈ ਉਹ ਮੈਨ ਹੇਟਿੰਗ ਹੈ, ਠੀਕ ਹੈ?
ਹੂੰ। ਹੂੰ।
Feminist, because there was a time ਜਦੋਂ ਇੱਕ ਰੈਡੀਕਲ ਫੈਮਿਨਿਜ਼ਮ ਨੇ ਕਾਫੀ ਜ਼ਿਆਦਾ ਉਹਦੇ ਵਿੱਚ ਕਾਫੀ ਜ਼ਿਆਦਾ ਪ੍ਰੋਮਿਨੈਂਟ ਹੋਈ ਸੀ।
ਹੂੰ।
There was a time when you were talking about uh, ਕਿ you know no need for men or no need for this thing, but ਜਿਹੜਾ normal ਜੋ ਮੇਨਸਟ੍ਰੀਮ ਫੇਸ ਹੈ ਫੈਮਿਨਿਜ਼ਮ ਦਾ, that is not man hating.
ਹੂੰ। ਹੂੰ।
That is, feminism is equality. Basically, you're talking of equality ਕਿ ਅਸੀਂ ਬਰਾਬਰਤਾ ਦੇ ਨਾਲ ਚੱਲਣਾ ਹੈ।
ਹੂੰ।
ਅਸੀਂ ਜੋ ਜੋ ਅਧਿਕਾਰ ਲੜਕੀਆਂ ਨੂੰ ਮਿਲ ਰਹੇ, ਉਹ ਲੜਕੀਆਂ ਨੂੰ ਵੀ ਮਿਲਣੇ ਚਾਹੀਦੇ ਆ।
ਹੂੰ।
And when I talk of equality here, I'm talking of, uh, I'm not saying ਕਿ you know uh, normally ਕੀ ਹੁੰਦਾ ਹੈ ਕਿ equality means, uh, uh, let's say it goes, uh, ਲੋਕਾਂ ਦੀ ਇੱਕ ਮਿਸਕਨਸੈਪਸ਼ਨ ਹੋ ਜਾਂਦੀ ਹੈ ਕਿ ਕੁੜੀਆਂ ਜਦੋਂ ਲਿਬਰਟੀ ਮੰਗਦੀ ਹੈ, ਉਹ ਕਹਿ ਰਹੀਆਂ ਜੀ ਸਾਨੂੰ ਵੀ ਰਾਤ ਦੇ ਬਾਰਾਂ ਵਜੇ ਅਸੀਂ ਬਾਹਰ ਘੁੰਮ ਰਹੇ ਹਾਂ ਜਾਂ ਉਹ, that is, they have the right, they have the yes, but at the same time ਆਪਾਂ ਨੂੰ ਥੋੜ੍ਹੇ ਜਿਹੇ ਆਪਣੀ ਡਿਊਟੀਆਂ ਬੰਨੀ ਵੀ ਜਾਣਾ ਪੈਂਦਾ ਹੈ, not just for girls, for boys also.
ਹੂੰ। ਜੇ ਮੁੰਡਾ ਘੁੰਮ ਸਕਦਾ ਤਾਂ ਕੁੜੀ ਕਿਉਂ ਨਹੀਂ? ਹੂੰ। ਹੂੰ।
ਆਪਾਂ ਨੂੰ ਲਿਬਰਟੀ ਦੀ ਜੋ ਗੱਲ ਕਰ ਰਹੇ ਹਾਂ, ਜਦੋਂ ਆਪਾਂ ਰਾਈਟਸ ਦੀ ਗੱਲ ਕਰ ਰਹੇ ਹਾਂ, ਤੇ ਆਪਾਂ ਨੂੰ ਡਿਊਟੀਆਂ ਦੀ ਵੀ, ਫਰਜ਼ ਦੀ ਵੀ ਗੱਲ ਕਰਨੀ ਪੈਣੀ ਹੈ, ਉਹ ਕਿਉਂਕਿ you can't get your rights without the duties, ਹੈ ਨਾ?
ਹੂੰ। ਹੂੰ।
तो फेमिनिज्म जो है, feminism is basically when you're talking of equality, you're talking of liberty, you are a feminist, ਨਾ?
ਹੂੰ। ਕਈ ਵਾਰ ਔਰਤ ਦੇ ਉੱਤੇ ਇਸ ਤਰ੍ਹਾਂ ਦੇ ਐਲੀਗੇਸ਼ਨਸ ਕਹਿ ਸਕਦੇ ਹਾਂ ਜਾਂ ਇਸ ਤਰ੍ਹਾਂ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਕਿ ਜੋ ਔਰਤਾਂ ਨੂੰ ਕਾਨੂੰਨੀ ਅਧਿਕਾਰ ਮਿਲੇ ਨੇ, ਉਹਨਾਂ ਦੀ ਔਰਤਾਂ ਗਲਤ ਜਿਹੜੀ ਵਰਤੋਂ ਹੈ ਉਹ ਕਰਦੀਆਂ, ਯਾਨੀ ਕਿ ਦੁਰਵਰਤੋਂ ਕਰਦੀਆਂ ਨੇ।
ਪ੍ਰੋਬਲਮ ਕੀ ਹੈਗੀ ਹੈ ਕਿ ਜਿਹੜੇ ਕਾਨੂੰਨੀ ਅਧਿਕਾਰ ਕਿੰਨੀਆਂ ਔਰਤਾਂ ਕਰਦੀਆਂ, that statistic has not come out.
ਹੂੰ।
ਉਹ ਡੇਟਾ ਆਪਣੇ ਕੋਲ ਨਹੀਂ ਹੈਗਾ, ਠੀਕ ਹੈ?
ਹੂੰ।
ਉਹਦੇ ਵਿੱਚ ਕੀ maybe a very minuscule proportion of women are doing that.
ਹੂੰ।
ਜ਼ਿਆਦਾਤਰ ਜਿੱਥੇ ਡੋਮੈਸਟਿਕ ਵਾਇਲੈਂਸ ਹੋ ਰਿਹਾ ਹੈ ਜਾਂ ਸੈਕਸ਼ੂਅਲ ਹਰਾਸਮੈਂਟ ਹੋ ਰਿਹਾ ਹੈ ਜਾਂ ਕੁਝ ਵੀ ਹੋ ਰਿਹਾ ਹੈ, ਤਾਂ ਉਹ ਜ਼ਿਆਦਾਤਰ ਕੀ ਹੋ ਰਿਹਾ ਹੈਗਾ ਕਿ ਔਰਤਾਂ ਨੂੰ ਉਹਦੇ ਬਾਰੇ ਪਤਾ ਹੀ ਨਹੀਂ ਹੈ।
ਹੂੰ। ਹੂੰ। ਹੂੰ।
So when they don't know anything about it, they can't go to court, they can't go to the police, they can't do anything about it.
ਹੂੰ। ਹੂੰ।
So majority of the women have no idea of this.
ਹੂੰ।
ਜਿਹੜੀਆਂ ਥੋੜੀਆਂ ਬਹੁਤ ਰਹਿ ਗਈਆਂ, ਜਿਨ੍ਹਾਂ ਨੂੰ ਕੁਝ ਪਤਾ ਹੈਗਾ, ਜਿਹੜੀਆਂ, yes, I'm not saying misuse ਨਹੀਂ ਹੁੰਦਾ, ਬਟ then murder the we misuse ਹੁੰਦਾ ਹੈ।
ਹੂੰ। ਹੂੰ।
ਥੈਫਟ ਦੇ ਵੀ ਮਿਸਯੂਜ਼ ਹੁੰਦੇ।
ਹੂੰ
ਮਿਸਯੂਜ਼ ਤਾਂ ਸਾਰੇ ਲਾਜ਼ ਹੁੰਦੇ।
ਹੂੰ
ਲੂਪ ਹੋਲ ਤਾਂ ਪਹਿਲਾਂ ਆਈਡੈਂਟੀਫਾਈ ਹੋ ਜਾਂਦੇ ਆ ਨਾ।
ਹੂੰ
ਆਪਾਂ ਲ- ਕਾਨੂੰਨ ਬਾਅਦ ਚ ਬਣਾਉਂਦੇ ਆ, ਉਹਦਾ ਲੂਪ ਹੋਲ ਪਹਿਲਾਂ ਆਪਣੇ ਸਾਹਮਣੇ ਆ ਜਾਂਦਾ ਹੈ।
ਹੂੰ
ਤਾਂ ਉਹ ਤਾਂ ਸਾਰੇ ਮਿਸਯੂਜ਼ ਹੋ ਰਹੇ। Why are we only talking of women misusing these laws?
ਹੂੰ
One second, majority of the women have no idea of what is hap- of the laws. They have no idea of the rights, majority, I would say.
ਹੂੰ
There are a few who have an idea. ਤਾਂ ਉਹ ਮਿਸਯੂਜ਼, ਉਹ ਜ- ਉਹ ਯੂਜ਼ ਵੀ ਨਹੀਂ ਕਰ ਪਾਉਂਦੀਆਂ, ਮਿਸਯੂਜ਼ ਤੇ ਦੂਰ ਦੀ ਗੱਲ ਹੈ।
ਹੂੰ
I'll give you an example. ਮੈਂ ਆਪਦੇ ਪਿੰਡ ਗਈ ਸੀਗੀ, ਇੱਕ ਲੇਡੀ ਆਈ, ਉਹਦੇ ਇੱਥੇ ਐਡੀ ਵੱਡੀ ਸੱਟ ਵੱਜੀ ਹੋਈ ਸੀ।
ਹੂੰ
ਅਸੀਂ ਇਹ ਕੀ ਹੋਇਆ?
ਹੂੰ
ਤਾਂ ਸ਼ੀ ਸੇਜ਼, ਮੇਰੇ ਹਸਬੰਡ ਨੇ ਮੈਨੂੰ ਫੌੜੇ ਨਾਲ ਮਾਰਿਆ।
ਹੂੰ
you know ਫੌੜਾ ਕੀ ਹੁੰਦਾ? ਉਹ ਐਗਰੀਕਲਚਰਲ ਇੰਪਲੀਮੈਂਟ ਹੈ ਤੇ ਕੱਸੀ ਹੁੰਦੀ ਹੈਗੀ।
ਹਥੌੜੀ ਟਾਈਪ। ਹੂੰ ਹੂੰ।
ਤਾਂ I said, ਫਿਰ ਤੂੰ ਪੁਲਿਸ ਕੋਲ ਕਿਉਂ ਨਹੀਂ ਗਈ? ਸ਼ੀ ਸੇਜ਼, ਮੈਡਮ, ਮੈਂ ਪੁਲਿਸ ਕੋਲ ਕਿਵੇਂ ਜਾਵਾਂ?
ਹੂੰ
ਮੇਰੇ ਬੱਚੇ ਹੈਗੇ। ਮੈਂ ਤੇ ਮੈਂ ਕਿਹਾ, ਫਿਰ ਤੂੰ ਕੀ ਕੀਤਾ? ਕਹਿੰਦੀ, ਮੈਂ ਘਰ ਮੈਂ ਆਪਦੇ ਪੇਕੇ ਚਲੀ ਗਈ।
ਹੂੰ
ਅਗਲੇ ਦਿਨ ਉਹ ਆਇਆ, ਕਹਿੰਦਾ, ਮੇਰੇ ਰੋਟੀ ਬਣਾਉਣ ਵਾਲਾ ਕੋਈ ਨਹੀਂ, ਆ ਜਾ ਵਾਪਸ। ਤੇ ਮੈਨੂੰ ਵਾਪਸ ਲੈ ਆਇਆ ਤੇ ਮੇਰੇ ਪੇਕਿਆਂ ਪੇਕਿਆਂ ਨੇ ਆਖਿਆ ਵੀ ਜਾ ਤੂੰ ਵਾਪਸ ਆਪਦੇ ਘਰ।
ਹੂੰ
This is that is what women do in normal circumstances.
ਹੂੰ
ਤਾਂ ਆਮ ਤੌਰ ਤੇ ਬਹੁਤ ਘੱਟ ਔਰਤਾਂ ਨੂੰ ਇਹ ਇਨਫੋਰਮੇਸ਼ਨ ਵੀ ਹੈਗੀ ਵੀ ਉਹ ਕੋਰਟ ਜਾ ਸਕਦੀਆਂ ਜਾਂ ਉਹ ਪੁਲਿਸ ਕਚ, because ਨਾ ਉਹਨਾਂ ਕੋਲ ਟਾਈਮ ਹੈ, ਨਾ ਉਹਨਾਂ ਕੋਲ ਪੈਸਾ ਹੈ ਤੇ ਨਾ ਹੀ ਉਹ ਆਪਦੇ ਬੱਚਿਆਂ ਨੂੰ ਛੱਡ ਕੇ ਜਾ ਸਕਦੀ ਹੈ, ਨਾ ਉਹਨਾਂ ਨੂੰ ਸਾਂਭਣ ਵਾਲਾ ਕੋਈ ਹੈਗਾ।
ਹੂੰ ਹੂੰ ਹੂੰ
ਮਤਲਬ ਈਵਨ ਜੇ ਆਪਦੇ ਪੇਕੇ ਵੀ ਚਲੇ ਜਾਣਗੀਆਂ ਤਾਂ ਉੱਥੇ ਵੀ ਕਿਸੇ ਨੇ ਉਹਨਾਂ ਨੂੰ ਰੱਖਣਾ ਨਹੀਂ ਹੈ।
ਹੂੰ। ਹੂੰ
ਸੋ
ਜ਼ਿਆਦਾਤਰ ਘਰਾਂ 'ਚ ਤੇ ਪੰਜਾਬ 'ਚ ਇਹ ਸਿਖਾਇਆ ਜਾਂਦਾ ਵੀ ਇੱਥੋਂ ਤੇਰੀ ਅ, ਡੋਲੀ ਜਾ ਰਹੀ ਹੈ ਤੇ ਉੱਥੋਂ ਤੇਰੀ ਅਰਥੀ ਉੱਠੇਗੀ।
ਹਾਂ, ਜ਼ਿਆਦਾਤਰ ਵੀ ਉੱਥੇ ਉੱਥੇ ਰਹੀ।
ਹਾਂ। ਹੂੰ ਹੂੰ
ਠੀਕ ਹੈ। ਹੁਣ ਇੱਥੇ ਸਾਡੇ ਕੋਲ ਖੁਸ਼ੀ ਚ ਆਈ, ਗਮ ਲੜ ਕੇ ਨਾ ਆਈ।
ਬਿਲਕੁਲ। ਪੰਜਾਬ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦੇ ਵਿੱਚ ਅ, ਔਰਤਾਂ ਨੂੰ ਬੱਸਾਂ ਦੇ ਵਿੱਚ ਮੁਫਤ ਸਫ਼ਰ ਦੀ ਜਿਹੜੀ ਸੁਵਿਧਾ ਹੈ ਉਹ ਮਿਲਦੀ ਹੈ ਤੇ ਹੁਣ ਇੱਕ ਅ, ਮਾਨ ਸਰਕਾਰ ਨੇ ਅ, ਕਾਫੀ ਟਾਈਮ ਤੋਂ, ਹਾਲਾਂਕਿ ਹਾਲੇ ਮਿਲਣੇ ਤਾਂ ਸ਼ੁਰੂ ਨਹੀਂ ਹੋਏ, ਪਰ ਵਾਅਦਾ ਜ਼ਰੂਰ ਅ, ਕੀਤਾ ਹੋਇਆ ਹੈ ਕਿ ਔਰਤਾਂ ਨੂੰ ਹਰ ਮਹੀਨੇ ਖਾਤੇ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਮਿਲੇਗਾ। ਅ, ਇਸ ਚੀਜ਼ ਦੀ ਪ੍ਰੇਸ ਵੀ ਕੀਤੀ ਜਾਂਦੀ ਹੈ ਤੇ ਇਸ ਚੀਜ਼ ਦੀ ਆਲੋਚਨਾ ਵੀ ਕੀਤੀ ਜਾਂਦੀ ਹੈ। ਅ, ਕਈ ਔਰਤਾਂ ਇਸ ਚੀਜ਼ ਨੂੰ ਇਹ ਵੀ ਕਹਿੰਦੀਆਂ ਨੇ ਕਿ ਅਸੀਂ ਇੰਨੀਆਂ ਕਮਜ਼ੋਰ ਨਹੀਂ ਹੈਗੀਆਂ ਕਿ ਬੱਸ ਦਾ ਦੋ ਸੌ ਰੁਪਇਆ ਕਿਰਾਇਆ ਨਾ ਦੇ ਸਕੀਏ ਜਾਂ ਫਿਰ ਸਾਨੂੰ ਹਜ਼ਾਰ ਰੁਪਏ ਦੀ ਖਾਤੇ ਦੀ ਲੋੜ ਹੋਏ, ਤੇ ਕਈ ਔਰਤਾਂ ਕਹਿੰਦੀਆਂ ਨੇ ਕਿ ਸਾਡੇ ਲਈ ਠੀਕ ਹੈ, ਜੇ ਹਜ਼ਾਰ ਰੁਪਇਆ ਆ ਰਿਹਾ ਤੇ ਠੀਕ ਹੈ, ਜਦੋਂ ਕਿਤੇ ਜਾਣਾ ਦੋ ਸੌ ਰੁਪਇਆ ਤਾਂ ਬਚਦਾ ਹੀ ਹੈ। ਮਤਲਬ ਤੁਸੀਂ ਕੀ ਸੋਚਦੇ ਹੋ ਇਸ ਚੀਜ਼ ਲਈ?
ਜਿੱਥੋਂ ਤਾਈਂ ਬੱਸ ਦੇ ਕਿਰਾਏ ਦੀ ਗੱਲ ਹੈਗੀ ਹੈ, it is very beneficial for a lot of women ਜਿਨ੍ਹਾਂ ਨੇ ਜਿਨ੍ਹਾਂ ਨੇ ਵਰਕ ਤੇ ਜਾਣਾ ਹੈ, ਜਿਹੜੇ ਇਸ ਲਈ ਮੈਡੀਕਲ ਟ੍ਰੀਟਮੈਂਟ ਨਹੀਂ ਲੈ ਲੈ ਪਾਉਂਦੀਆਂ ਸੀ because ਬੱਸ ਦਾ ਕਿਰਾਇਆ ਨਹੀਂ ਹੈਗਾ।
ਹੂੰ ਹੂੰ ਹੂੰ
ਸਰਕਾਰ, ਸਪੋਜ਼ਿੰਗ ਪਿੰਡ ਤੋਂ ਤੁਸੀਂ ਸ਼ਹਿਰ ਆਉਣਾ ਹੈਗਾ ਟ੍ਰੀਟਮੈਂਟ ਵਾਸਤੇ ਜਾਂ ਵਰਕ ਵਾਸਤੇ, it is easier to come ਜੇ ਤੁਸੀਂ ਮੁਫਤ ਚ ਆ ਰਹੇ ਹੋਗੇ।
ਹੂੰ
ਅਕਸਰ ਆਪਾਂ ਔਰਤ ਦੇ ਉੱਤੇ ਪੈਸੇ ਖਰਚ, ਔਰਤਾਂ ਆਪਦੇ ਉੱਤੇ ਵੀ ਨਹੀਂ ਖਰਚਦੀਆਂ ਤੇ ਫੈਮਿਲੀ ਵੀ ਨਹੀਂ ਖਰਚਦੀ।
ਹੂੰ
ਸੋ ਉਹ to that extent it's a very good thing job opportunities ਲਈ, ਔਰਤਾਂ ਨੂੰ ਆਪਣਾ ਮੈਡੀਕਲ ਓਪਰਚੁਨਿਟੀਜ਼ ਲਈ ਜਾਂ whatever other work they have.
ਹੂੰ ਹੂੰ
But then ਅਕ੍ਰੋਸ ਬੋਰਡ ਹਰ ਔਰਤ ਨੂੰ ਮਿਲੇ, that also may not be very good, ਹੈ ਨਾ?
ਹੂੰ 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 ਹੂੰ
ਮਤਲਬ ਸੋਚੋ ਵੀ ਮੈਨੂੰ ਜ਼ਰੂਰਤ ਨਹੀਂ ਹੈ, ਤਾਂ why should I get that benefit?
ਬਿਲਕੁਲ ਹੂੰ ਹੂੰ
ਪਰ ਜਿਹਨੂੰ ਜ਼ਰੂਰਤ ਹੈ, ਉਹਨੂੰ ਮਿਲਣੀ ਚਾਹੀਦੀ ਹੈ।
ਹੂੰ
Similarly with that thousand rupees, ਮੈਨੂੰ ਉਹਦੀ ਜ਼ਰੂਰਤ ਨਹੀਂ ਹੈ, ਪਰ ਜਿਹਨੂੰ ਜ਼ਰੂਰਤ ਹੈ, ਉਹਨੂੰ ਜ਼ਰੂਰ ਮਿਲਣਾ ਚਾਹੀਦਾ ਹੈ, because without that, that money may give them that sense of empowerment ਜਿਹਦੇ ਨਾਲ ਉਹ ਆਪਦੇ ਫੈਸਲੇ ਆਪ ਲੈ ਸਕਣ।
ਹੂੰ ਹੂੰ
By empowerment, I mean the ability to make informed choices.
ਹੂੰ
ਤਾਂ ਉਹ ਜਦੋਂ ਉਹ ਆਪਦੇ ਫੈਸਲੇ ਆਪ ਲੈ ਸਕਣਗੀਆਂ, ਤਾਂ ਸ਼ਾਇਦ ਜਿਹੜੀ ਜਿਹੜੀ ਓਪਰੈਸ਼ਨ ਜਾਂ ਡਿਸਕ੍ਰਿਮੀਨੇਸ਼ਨ ਉਹ ਫੇਸ ਕਰਦੀਆਂ, ਉਹਦੇ ਚੋਂ ਉਹ ਬਾਹਰ ਨਿਕਲ ਸਕਣ।
ਹੂੰ ਅਸੀਂ ਚੰਡੀਗੜ੍ਹ ਵਰਗੀ ਮਾਡਰਨ ਸਿਟੀ ਦੇ ਵਿੱਚ ਬੈਠੇ ਹਾਂ। ਇੱਥੇ ਕੁੜੀਆਂ ਰਾਤ ਦੇ ਦਸ ਵਜੇ ਤੱਕ ਵੀ <clears throat> ਸੜਕਾਂ 'ਤੇ ਆਵਾਜਾਈ, ਕਿਉਂਕਿ ਅ, ਕਈ ਵਾਰੀ ਲੇਟ ਨਾਈਟ ਸ਼ਿਫਟ ਵੀ ਹੁੰਦੀ ਹੈ, ਹੈ ਨਾ, ਵਰਕਿੰਗ ਵਿਮਨਸ ਨੇ ਮੋਸਟਲੀ। ਪਰ ਪੰਜਾਬ ਦੀ ਜੇ ਗੱਲ ਕਰੀਏ ਤਾਂ ਕਈ ਖੇਤਰ ਅਜਿਹੇ ਵੀ ਨੇ ਜਿੱਥੇ ਅੱਜ ਵੀ ਅਠਾਰਾਂ ਸਾਲ ਦੀ ਔਰਤ ਕੁੜੀ ਦੇ ਹੋਣ ਦਾ ਇੰਤਜ਼ਾਰ ਕੀਤਾ ਜਾਂਦਾ ਹੈ ਕਿ ਕਦੋਂ ਇਹ ਅਠਾਰਾਂ ਸਾਲ ਦੀ ਹੋਏ ਤੇ ਕਦੋਂ ਇਹਦਾ ਵਿਆਹ ਕੀਤਾ ਜਾਏ। ਇਹ ਪਾੜਾ ਅ, ਕਿੰਨਾ ਕੁ ਵੱਡਾ ਹੈ, ਕਦੋਂ ਖਤਮ ਹੋਣ ਦੀ ਆਸ ਹੈ?
ਇਹ ਤਾਂ ਮਾਈਂਡਸੈਟ ਤੇ ਡਿਪੈਂਡ ਕਰਦਾ ਹੈ, ਰਾਈਟ?
ਹੂੰ
Because ਆਪਾਂ ਚਾਈਲਡ ਮੈਰਿਜਸ ਐਂਡ ਕਰਨ ਦੀ ਤਾਂ ਬਹੁਤ ਦੇਰ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਹਜੇ ਵੀ ਸਟੈਟਿਸਟਿਕਸ ਕਹਿੰਦੇ ਆ ਕਿ that below eighteen years marriage ਜੋ ਹੈ, ਬਹੁਤ ਸਾਰੀ ਹਜੇ ਵੀ ਇੰਡੀਆ ਦੇ ਵਿੱਚ ਪ੍ਰੈਵਲੈਂਟ ਹੈ।
ਹੂੰ ਹੂੰ
ਪੰਜਾਬ ਦੇ ਵਿੱਚ ਸ਼ਾਇਦ ਇੰਨੀ ਨਹੀਂ ਹੈਗੀ ਜਿੰਨੀ ਇਨ ਅਦਰ ਸਟੇਟਸ ਹੈ।
ਹੂੰ
ਐਗਜ਼ੈਕਟ ਸਟੈਟਿਸਟਿਕਸ ਇਸ ਵਕਤ ਮੈਨੂੰ ਯਾਦ ਨਹੀਂ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਮੈਂ ਸ਼ਾਇਦ ਕੱਢ ਕੇ ਰੱਖਦੀ।
ਹੂੰ ਹੂੰ
ਬਟ this is something, ਜੇ ਐਜੂਕੇਸ਼ਨ ਓਪਰਚੁਨਿਟੀਜ਼ ਹੋਣਗੀਆਂ, ਹਾਇਰ ਐਜੂਕੇਸ਼ਨ ਓਪਰਚੁਨਿਟੀਜ਼ ਹੋਣਗੀਆਂ, ਤੇ ਚਾਈਲਡ ਮੈਰਿਜ ਖਤਮ ਕਰਨੀ ਆਸਾਨ ਹੋਏਗੀ।
ਹੂੰ
ਜੇ ਆਪਾਂ ਨੂੰ ਲਾਈਕ ਫੋਰ ਇਨਸਟੈਂਸ ਕੋਵਿਡ ਦੇ ਵਿੱਚ it is said Covid lockdown ਦੇ ਦੌਰਾਨ ਚਾਈਲਡ ਮੈਰਿਜਸ ਜੋ ਅੰਡਰ ਏਜ ਮੈਰਿਜਸ ਵੱਧ ਗਈਆਂ ਸੀ।
ਹੂੰ
One was lack of uh, money, which led to more women getting married off.
ਹੂੰ ਹੂੰ
Second was ਕਿ okay, ਘਰੇ ਬੈਠੇ ਹੈਗੇ ਬੱਚੇ, you know ਤੋ ਹੁਣ ਪਤਾ ਨਹੀਂ ਅੱਗੇ ਕੀ ਹੋਣਾ ਹੈ, uncertainty of the future or whatever. So ਬਹੁਤ ਸਾਰੀਆਂ ਚੀਜ਼ਾਂ ਹੈਗੀਆਂ which bring this aspect forward you know ਤਾਂ ਚਾਈਲਡ ਮੈਰਿਜ ਨੂੰ ਐਂਡ ਕਰਨ ਦਾ, I think the major way of it, this is education and work opportunities.
ਹੂੰ ਹੂੰ। ਪਰ ਕਈ ਵਾਰੀ ਮੈਮ ਇਹ ਵੀ ਸੁਣਨ ਚ ਆਉਂਦਾ ਵੀ ਕੁੜੀਆਂ ਨੂੰ ਜ਼ਿਆਦਾ ਪੜ੍ਹਾਉਣਾ ਨਹੀਂ ਚਾਹੀਦਾ, ਜੇ ਪੜ੍ਹ ਜਾਂਦੀਆਂ ਨੇ ਤਾਂ ਫਿਰ ਅ, ਬਦਤਮੀਜ਼ੀ ਕਰਦੀਆਂ ਨੇ, ਹੈ ਨਾ, ਅ, ਆਪਣੀਆਂ ਹੱਕਾਂ ਲਈ ਬੋਲਦੀਆਂ ਨੇ, ਕਈ ਗੱਲਾਂ ਅਜਿਹੀਆਂ ਬੋਲਦੀਆਂ ਨੇ ਜੋ ਸਾਡਾ ਪਰਿਵਾਰ ਸਾਨੂੰ ਇਜਾਜ਼ਤ ਨਹੀਂ ਦਿੰਦਾ, ਸਾਡਾ ਸਮਾਜ ਸਾਨੂੰ ਅ, ਇਜਾਜ਼ਤ ਨਹੀਂ ਦਿੰਦਾ। ਕਈ ਵਾਰੀ ਇਹ ਵੀ ਗੱਲਾਂ ਸੁਣਨ ਨੂੰ ਮਿਲਦੀਆਂ ਨੇ।
ਉਹ ਕਹਿੰਦੇ ਇੱਕ ਸਾਊਥ ਅਫਰੀਕਨ ਫੈਮਿਨਿਸਟ ਹੈ, ਉਹਨਾਂ ਦੀ ਇੱਕ ਕੋਟੇਸ਼ਨ ਹੈ, "When men are oppressed, it is tragedy. When women are oppressed, it is tradition."
ਹੂੰ
ਸੋ ਜਦੋਂ ਆਪਾਂ ਔਰਤਾਂ ਦੇ ਅਧਿਕਾਰ ਆਪਾਂ ਖਤਮ ਕਰਦੇ ਹਾਂ, ਆਪਾਂ ਕਹਿੰਦੇ ਹਾਂ ਜੀ ਇਹ ਤਾਂ ਸਾਡਾ ਸਾਡੀ ਸੰਸਕ੍ਰਿਤੀ ਹੈ।
ਹੂੰ
ਮੈਨ ਦੇ ਉਹ ਅਧਿਕਾਰ ਜਾਂਦੇ ਆ ਤਾਂ ਬਿਗ ਟ੍ਰੈਜੇਡੀ, ਬਹੁਤ ਪ੍ਰੋਬਲਮ ਹੋ ਗਈ। So similar thing works here ਕਿ ਔਰਤ ਨੂੰ, ਲੜਕੀ ਨੂੰ ਜਦੋਂ ਆਪਾਂ ਪੜ੍ਹਾਉਂਦੇ ਹਾਂ ਤੇ ਆਪਾਂ ਕਹਿੰਦੇ ਹਾਂ ਜੀ ਇਹ ਜ਼ਿਆਦਾ ਇਹ ਬੋਲਣ ਲੱਗ ਗਈ, ਇਹ ਆਪਦੇ ਅਧਿਕਾਰ ਮੰਗਣ ਲੱਗ ਗਈ।
ਹੂੰ
ਤਾਂ ਅਧਿਕਾਰ ਲੜ ਦਿੱਕਤ ਕੀ ਹੈ ਕਿ ਆਪਾਂ ਲੜਕੀ ਨੂੰ, another, there was this feminist scholar in S N D T University, she said ਕਿ ਆਪਾਂ ਕੁੜੀਆਂ ਨੂੰ ਤੇ ਉਹਨਾਂ ਦੇ ਅਧਿਕਾਰਾਂ ਦੇ ਬਾਰੇ ਦੱਸ ਰਹੇ ਹਾਂ, ਪਰ ਮੁੰਡਿਆਂ ਨੂੰ ਨਹੀਂ ਦੱਸ ਰਹੇ ਵੀ ਕੁੜੀਆਂ ਦੇ ਵੀ ਅਧਿਕਾਰ ਹੈ।
ਹੂੰ
So both, we have to teach the society also that girls deserve rights and they should get those rights.
ਹੂੰ ਹੂੰ ਸਮਾਜਿਕ ਬਰਾਬਰਤਾ ਦੀ ਗੱਲ ਵਾਰ-ਵਾਰ ਕੀਤੀ ਜਾਂਦੀ ਹੈ। ਕਈ ਘਰਾਂ 'ਚੋਂ ਇਹ ਸੁਣਨ ਨੂੰ ਮਿਲਦਾ ਹੈ ਕਿ ਮੁੰਡਾ ਕੁੜੀ ਇੱਕ ਬਰਾਬਰ ਨੇ। ਕਈ ਘਰਾਂ ਦੇ ਵਿੱਚੋਂ ਇਹ ਸੁਣਨ ਨੂੰ ਮਿਲਦਾ ਹੈ ਕਿ ਰੱਬ ਚੰਗੀ ਚੀਜ਼ ਦੇ ਦੇ, ਯਾਨੀ ਕਿ ਮੁੰਡਾ ਦੇ ਦੇਵੇ, ਕੁੜੀ ਨਾ ਹੋ ਜੇ। ਜੇ ਕੁੜੀ ਹੋ ਜੇ ਤੇ ਮੂੰਹ ਅਜੀਬ ਜਿਹੇ ਐਕਸਪ੍ਰੈਸ਼ਨਸ ਹੋ ਜਾਂਦੇ ਨੇ।
ਹਮ
ਜੇ ਬਰਾਬਰਤਾ ਦੀ ਗੱਲ ਕਰੀਏ ਤਾਂ ਕੀ ਰੇਸ਼ੋ ਹੈ? ਕੀ ਤੁਹਾਨੂੰ ਲੱਗਦਾ ਹੈ ਵੀ ਬਰਾਬਰਤਾ ਤੱਕ ਗੱਲ ਜਿਹੜੀ ਹੈ ਪਹੁੰਚ ਗਈ ਹੈ ਜਾਂ ਹਾਲੇ ਬਹੁਤ ਪਿੱਛੇ ਹੈ?
ਨਹੀਂ ਹੈ, ਨਹੀਂ, ਹਜੇ ਤਾਂ ਸੈਕਸ ਰੇਸ਼ੀਓ ਐਡਵਰਸ ਹੀ ਚੱਲ ਰਿਹਾ।
ਹੂੰ thousand ਦੇ ਪਿੱਛੇ ਥਾਊਜ਼ੈਂਡ ਨਹੀਂ ਹੈ।
ਹਜੇ ਤਾਂ every few days we hear. ਹਾਂ, ਨਹੀਂ, ਮੈਂ ਐਗਜ਼ੈਕਟ ਨੰਬਰ ਮੈਨੂੰ ਇਸ ਵੇਲੇ ਯਾਦ ਨਹੀਂ ਹੈਗਾ, ਬਟ ਨਹੀਂ ਹੈਗਾ ਐਗਜ਼ੈਕਟ ਸੇਮ ਸੈਕਸ ਰੇਸ਼ੀਓ ਸਮਥਿੰਗ।
ਹਾਂ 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 ਨੌਂ ਸੌ ਤੋਂ ਕੁਛ ਉੱਪਰ ਹੈ।
ਹਾਂਜੀ, it keeps shifting ਨਾ, because ਕਦੇ ਕੋਈ ਸਟੈਟਿਸਟਿਕਸ ਆ ਜਾਂਦੇ, ਕਦੇ ਕੁਛ ਆ ਜਾਂਦੇ, ਤੇ ਹਜੇ ਲੇਟੈਸਟ ਸੈਂਸਸ ਤੇ ਆਇਆ ਨਹੀਂ ਹੈਗਾ ਆਪਣਾ।
ਹਾਂ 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 ਹੂੰ ਚੇਂਜਸ ਹੁੰਦੇ। ਹੂੰ
ਸੋ ਪ੍ਰੋਬਲਮ ਤਾਂ ਇਹੀ ਹੈਗੀ ਹੈ ਕਿ ਵੀ ਆਪਣਾ ਮਾਈਂਡਸੈਟ ਹਜੇ ਵੀ ਉਹੀ ਚੱਲ ਰਿਹਾ ਕਿ ਮੁੰਡਾ ਤਾਂ ਚਾਹੀਦਾ।
ਹੂੰ
ਤਾਂ ਉਹ ਮਾਈਂਡਸੈਟ ਤਾਂ because ਹਜੇ ਵੀ ਉਹ, but then there there is a change in this, I feel that there are a lot of families now who are uh, single girl child families who are you know there, there is an improvement.
ਹੂੰ ਹੂੰ ਹੂੰ
At the same time, there is still that that desire for having a son continues in a large, ਮਤਲਬ improvement ਹੈ, but primarily I think urban areas ਦੇ ਵਿੱਚ ਹੈ ਕੁਝ ਥੋੜੇ।
ਮਤਲਬ ਕਈ ਵਾਰੀ ਉਸ ਚੀਜ਼ ਤੋਂ ਵੀ ਹੈਰਾਨੀ ਹੁੰਦੀ ਹੈ ਜਦੋਂ ਬਹੁਤ ਪੜ੍ਹੇ ਲਿਖੇ ਕਪਲਸ ਇਹ ਗੱਲ ਕਹਿੰਦੇ ਨੇ ਕਿ ਸਾਨੂੰ ਵੀ ਬੇਟਾ ਚਾਹੀਦਾ ਹੈ। ਉਹ ਚੀਜ਼ ਦੇ ਵਿੱਚ ਵੀ ਕੁਐਸਚਨ ਹੁੰਦਾ ਕਿ ਐਜੂਕੇਸ਼ਨ ਤੁਹਾਨੂੰ ਉੱਥੇ ਤੱਕ ਪਹੁੰਚਾ ਨਹੀਂ ਸਕੀ ਕਿ ਤੁਸੀਂ ਕੁੜੀ ਮੁੰਡੇ ਦੇ ਬਰਾਬਰਤਾ ਦੀ, ਔਰਤ ਦੀ ਜਿਹੜੀ ਸਿਚੁਏਸ਼ਨ ਹੈ ਉਹਦੇ ਬਾਰੇ ਸਮਝ ਸਕੋ।
Because education depend ਕਰਦਾ ਨਾ ਕਿਸ ਟਾਈਪ ਦੀ ਐਜੂਕੇਸ਼ਨ ਮਿਲ ਰਹੀ ਹੈ।
ਹੂੰ
ਲਿਟਰੇਸੀ ਤੇ ਐਜੂਕੇਸ਼ਨ ਦੋਨਾਂ 'ਚ ਬਹੁਤ ਫਰਕ ਹੈ।
ਹੂੰ
ਸੋ ਐਜੂਕੇਸ਼ਨ ਤਾਂ ਈਵਨ ਜਿਹਨੂੰ ਇਲਿਟਰੇਟ ਬੰਦਾ ਵੀ ਐਜੂਕੇਟਿਡ ਹੋ ਸਕਦਾ ਹੈ, ਨੌਲੇਜ ਉਹਨੂੰ ਜ਼ਿਆਦਾ ਹੋ ਸਕਦੀ ਹੈ।
ਹੂੰ
But literacy is not giving you full education.
ਹੂੰ
Literacy is only only teaching you maybe science, maybe maths, maybe geography, whatever, but not really opening up your mind.
ਹੂੰ
Education is opening up the mind to all new things or everything for that matter.
ਹੂੰ ਹੂੰ
So that should that should include liberty, equality, fraternity, justice, the very ideals ਜਿਨ੍ਹਾਂ ਤੇ ਆਪਣਾ ਕਨਸਟੀਟਿਊਸ਼ਨ ਟਿਕਿਆ ਹੋਇਆ ਹੈ।
ਹੂੰ ਇੱਕ ਫੈਕਟ ਇਹ ਵੀ ਕਹਿੰਦਾ ਹੈ ਕਿ ਔਰਤਾਂ ਮਰਦਾਂ ਨਾਲੋਂ ਜ਼ਿਆਦਾ ਕੰਮ ਕਰਦੀਆਂ ਨੇ। ਜੇ ਉਹ ਵਰਕਿੰਗ ਨੇ, ਪਹਿਲਾਂ ਉਹ ਅੱਠ ਨੌ ਘੰਟੇ ਆਪਣੇ ਆਫਿਸ ਦੇ ਵਿੱਚ ਸ਼ਿਫਟ ਲਾ ਕੇ ਆਉਂਦੀਆਂ ਨੇ, ਫਿਰ ਉਹ ਆ ਕੇ ਘਰ ਦਾ ਕੰਮ ਕਰਦੀਆਂ ਨੇ, ਜਾਣ ਲੱਗੇ ਕਰਕੇ ਜਾਂਦੀਆਂ ਨੇ, ਆਪਣੇ ਬੱਚੇ ਵੀ ਸਾਂਭਦੀਆਂ ਨੇ। ਫਿਰ ਵੀ ਮਰਦ ਉਹਨਾਂ ਨੂੰ ਇਹ ਗੱਲ ਕਹਿੰਦਾ ਹੈ ਕਿ ਇਹ ਤਾਂ ਤੇਰੀ ਡਿਊਟੀ ਹੈ, ਤਾਂ ਤੂੰ ਹੀ ਕਰਨਾ ਹੈ।
ਜੈਂਡਰ ਰੋਲਸ ਨਾ ਤਾਂ ਆਪਾਂ ਸਦੀਆਂ ਤੋਂ ਹੀ ਸੈੱਟ ਕੀਤੇ ਹੋਏ ਹੈ ਵੀ ਇਹ ਤਾਂ ਔਰਤ ਦਾ ਕੰਮ ਹੈ, ਤੇ ਜਿਹੜਾ ਉਹੀ ਉਹੀ ਕੰਮ ਜਦੋਂ ਆਦਮੀ ਬਾਹਰ ਜਾ ਕੇ ਕਰਦਾ, ਉਹਨੂੰ ਉਹਦੇ ਪਿੱਛੇ ਪੈਸੇ ਮਿਲਦੇ ਹੈ, then it becomes good work, otherwise it becomes bad work.
ਹੂੰ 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 ਹੂੰ
ਘਰ ਉਹੀ ਬੰਦੇ ਨੇ ਪਾਣੀ ਨਹੀਂ ਚੱਕਣਾ, ਪਾਣੀ ਦਾ ਗਲਾਸ ਨਹੀਂ ਚੱਕਣਾ।
ਹੂੰ
ਹੋਟਲ 'ਚ ਜੇ ਉਹ ਸ਼ੈਫ ਲੱਗ ਗਿਆ ਤੇ ਉੱਥੇ ਉਹਨੇ ਪੂਰੀ ਕੁਕਿੰਗ ਕਰਨੀ ਹੈ, because ਉੱਥੇ is going to get paid for it.
ਹੂੰ
So ਉਹ ਜੈਂਡਰ ਡਿਵੀਜ਼ਨ ਆਫ ਰੋਲਸ ਜਿਹੜੇ ਹੈਗੇ ਆ, ਉਹ ਤਾਂ ਆਪਣੇ ਫਿਕਸਡ ਹੈ ਨਾ।
ਹੂੰ
ਉਹ ਉਹਨਾਂ ਨੂੰ ਆਪਾਂ ਅਨਅਲਟਰੇਬਲ ਬਣਾਇਆ ਹੋਇਆ ਕਿ ਇਹ ਤਾਂ ਆਦਮੀ ਕੰਮ ਹੀ ਨਹੀਂ ਕਰ ਸਕਦਾ।
ਹੂੰ ਹੂੰ
ਟੈਲ ਮੀ, ਜੇ ਔਰਤ ਨੈਪੀ ਚੇਂਜ ਕਰ ਸਕਦੀ ਹੈ ਤੇ ਆਦਮੀ ਦੇ ਹੱਥ ਨਹੀਂ ਹੈਗੇ ਚੇਂਜ ਕਰਨ ਨੂੰ?
ਹੂੰ
ਜੇ ਔਰਤ ਘਰ ਦਾ ਕੰਮ ਕਰ ਸਕਦੀ ਹੈ ਤੇ ਜੇ ਆਦਮੀ ਨਾਲ ਕੰਟਰੀਬਿਊਟ ਕਰ ਲੂਗਾ ਤੇ ਬੈਨੀਫਿਟ ਦੋਨਾਂ ਦਾ ਹੈਗਾ।
ਹੂੰ
I was listening to this video in which the man says ਕਿ ਜੇ you if you are happy, only then you can give happiness to others.
ਹੂੰ
So if the woman of the house is not happy,
ਹੂੰ
ਪੂਰਾ ਹਾਊਸ ਹੈਪੀ ਨਹੀਂ ਹੋ ਸਕਦਾ, ਹੈ ਨਾ?
ਹੂੰ
That's very important. And so if if the man is helping her, she also gets some rest, she also gets some leisure.
ਹੂੰ ਹੂੰ
If she's totally stressed out, totally working, ਤਾਂ ਸਵੇਰ ਤੋਂ ਲੈ ਕੇ ਰਾਤ ਤੱਕ ਉਹ ਭੱਜੀ ਫਿਰ ਰਹੀ ਹੈ, ਭੱਜੀ ਫਿਰ ਰਹੀ ਹੈ, ਤੁਹਾਡਾ ਕੰਮ ਕਰੀ ਜਾ ਰਹੀ ਹੈ, ਬਾਹਰ ਵੀ ਕੰਮ ਕਰ ਰਹੀ ਹੈ, ਅੰਦਰ ਵੀ ਕੰਮ ਕਰ ਰਹੀ ਹੈ, and she has no time to relax.
ਹੂੰ
She she will she will not have that time to think about her family.
ਹੂੰ ਤੁਸੀਂ ਹੈਪੀਨੈਸ ਦੀ ਗੱਲ ਕਰ ਰਹੇ ਹੋ ਤੇ ਕਈ ਔਰਤਾਂ, ਮੈਂ ਖੁਦ ਵੀ ਇਹ ਗੱਲ ਕਹਿੰਦੀ ਸੁਣੀਆਂ ਨੇ ਕਿ ਮੈਂ ਆਪਣੇ ਬੱਚਿਆਂ ਦੇ ਲਈ ਆਪਣੇ ਘਰ ਦੇ ਵਿੱਚ ਟਾਈਮ ਪਾਸ ਕਰ ਰਹੀ ਹਾਂ, ਅਦਰਵਾਈਜ਼ ਮੇਰੀ ਕੋਈ ਜ਼ਿੰਦਗੀ ਨਹੀਂ ਹੈਗੀ, ਮੈਨੂੰ ਕੰਪਰੋਮਾਈਜ਼ ਕਰਨਾ ਪੈਂਦਾ, ਸਿਰਫ ਮੈਂ ਆਪਣੇ ਬੱਚਿਆਂ ਦੇ ਲਈ ਜੀ ਰਹੀ ਹਾਂ।
ਆਪਾਂ ਸਿਖਾਇਆ ਹੈ ਔਰਤਾਂ ਨੂੰ ਇਹੀ ਹੈ ਕਿ they have to live for their children,
ਹੂੰ
live for their children, live for their husband. ਆਪਦੇ ਵਾਸਤੇ ਤਾਂ ਜੀਣਾ ਨਹੀਂ ਹੈ।
ਹੂੰ
ਆਪਾਂ ਬਚਪਨ ਤੋਂ ਇਹੀ ਸਿਖਾ ਰਹੇ ਹਾਂ, ਸੋ ਉਹ ਸੇਮ ਮਾਈਂਡਸੈਟ ਲੈ ਕੇ ਚੱਲ ਰਹੀ ਹੈ ਅੱਗੇ, ਹੈ ਨਾ?
ਹੂੰ ਕਈ ਵਾਰੀ ਐਵੇਂ ਹੁੰਦਾ ਹੈ ਕਿ ਅੱਜ ਕੱਲ੍ਹ ਲੇਡੀਜ਼ ਜਾਂ ਗਰਲਜ਼ ਇਹ ਕਹਿੰਦੀਆਂ ਨੇ ਕਿ ਅਸੀਂ ਵਿਆਹ ਨਹੀਂ ਕਰਾਉਣਾ। ਉਸ ਨੂੰ ਸਾਡੇ ਸਮਾਜ ਦੇ ਵਿੱਚ ਚੰਗਾ ਨਹੀਂ ਸਮਝਿਆ ਜਾਂਦਾ। ਔਰਤ ਦੇ ਕਿਰਦਾਰ ਦੇ ਉੱਤੇ ਵੀ ਸਵਾਲ ਚੱਕੇ ਜਾਂਦੇ ਨੇ ਕਿ ਇਹ ਕਿਉਂ ਨਹੀਂ ਵਿਆਹ ਕਰਾ ਰਹੀ, ਇਕੱਲੀ ਕਿਵੇਂ ਰਹੇਗੀ, ਜ਼ਿੰਦਗੀ ਕਿਵੇਂ ਕੱਢੇਗੀ। ਇਸ ਸੰਦਰਭ ਨੂੰ ਤੁਸੀਂ ਕਿਵੇਂ ਵੇਖਦੇ ਹੋ?
See, I think marriage is a very essential part of life.
ਹੂੰ
From this is a personal opinion. I don't want to generalize it.
ਹੂੰ ਹੂੰ ਹੂੰ
ਕਿਉਂਕਿ ਮੈਨੂੰ ਲੱਗਦਾ ਕਿ ਹਰ ਚੀਜ਼ ਜੋ ਹੈ ਜ਼ਰੂਰੀ ਹੈ।
ਹੂੰ
ਐਰਿਸਟੋਟਲ ਨੇ ਕਿਹਾ ਸੀ, "Man is a social animal." I think family is a very essential component in life.
ਹੂੰ
The girls who don't want to get married, again, it's their choice.
ਹੂੰ
ਆਪਦੀ ਪਰਸਨਲ ਚੋਇਸ ਹੈ। So I think they should be allowed to choose what they want to choose, but I would still say that it is it is a very essential part of life and something it should be experienced, because you need you need somebody to love, whether it's your children or your husband. You need, I mean, ਮੈਨੂੰ ਇਹ ਲੱਗਦਾ ਹੈਗਾ ਕਿ ਤੁਹਾਨੂੰ ਇੱਕ ਫੈਮਿਲੀ ਦੀ, because ਉਹ ਫੈਮਿਲੀ ਐਨਵਾਇਰਮੈਂਟ ਜੋ ਹੈ, ਫੈਮਿਲੀ ਦਾ ਕੰਫਰਟ ਜੋ ਫੈਮਿਲੀ ਦੀ ਪੋਜ਼ਿਟਿਵ ਐਨਵਾਇਰਮੈਂਟ ਹੈ, ਉਹ ਬਹੁਤ ਜ਼ਰੂਰੀ ਹੁੰਦੀ ਹੈ ਆਪਦੀ ਗਰੋਥ ਵਾਸਤੇ।
ਹੂੰ ਇੱਕ ਹੋਰ ਸਵਾਲ ਅ, ਮੈਂ ਜ਼ਰੂਰ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਹਾਲਾਂਕਿ ਥੋੜਾ ਕੰਟਰੋਵਰਸ਼ੀਅਲ ਹੋ ਸਕਦਾ ਹੈ। ਅ, ਜਦੋਂ ਇੱਕ ਮਰਦ ਸ਼ਰਾਬ ਪੀਂਦਾ ਹੈ ਤਾਂ ਉਹਨੂੰ ਕਹਿੰਦੇ ਨੇ ਕਿ ਮਰਦ ਦੀ ਫਿਤਰਤ ਹੈ, ਪਰ ਅੱਜ ਕੱਲ ਦੇਖਦੇ ਕਿ ਬਹੁਤ ਸਾਰੀਆਂ ਗਰਲਸ ਵੀ, ਬਹੁਤ ਸਾਰੀਆਂ ਔਰਤਾਂ ਵੀ ਵੱਡੀ ਵੱਡੀ ਪਾਰਟੀਆਂ ਦੇ ਵਿੱਚ ਸ਼ਰਾਬ ਦਾ ਸੇਵਨ ਕਰਦੀਆਂ ਨੇ।
ਹਮ
ਉਸ ਨੂੰ ਚੰਗੇ ਨਜ਼ਰੀਏ ਨਾਲ ਨਹੀਂ ਵੇਖਿਆ ਜਾਂਦਾ। ਹਾਲਾਂਕਿ ਅਸੀਂ ਇਹਦਾ ਫੇਵਰ ਨਹੀਂ ਕਰਦੇ ਕਿ ਪੀਣੀ ਚਾਹੀਦੀ ਹੈ ਜਾਂ ਨਹੀਂ ਪੀਣੀ ਚਾਹੀਦੀ, ਉਹਨਾਂ ਦਾ ਆਪਣਾ ਡਿਸੀਜਨ ਹੈ, ਪਰ ਇਹ ਫੈਕਟ ਹੈ, ਸਮਾਜ ਦੇ ਵਿੱਚ ਇਹ ਵੇਖਿਆ ਜਾਂਦਾ ਹੈ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
I would say ਕਿ ਜੋ ਅਗਰ ਆਦਮੀ ਕੋਈ ਗਲਤ ਕੰਮ ਕਰ ਰਿਹਾ ਹੈ,
ਹੂੰ
which is harmful, which is giving causing self harm,
ਹੂੰ
ਆਦਮੀ ਅਗਰ ਕੂਏ 'ਚ ਛਾਲ ਮਾਰ ਰਿਹਾ ਹੈ ਤਾਂ ਕੀ ਆਪਾਂ ਵੀ ਕੂਏ 'ਚ ਛਾਲ ਮਾਰਨੀ ਹੈ?
ਹੂੰ
If something is causing self harm, and studies are saying, ਪਹਿਲਾਂ ਕਹਿੰਦੇ ਸੀ ਕਿ ਕਿ one or two drinks are safe, now studies are saying ਕਿ even one or two drinks cause liver toxicity.
Hmm. ਹੂੰ ਹੂੰ
If something is causing harm, should we actually follow in the footsteps? Yeah, we should even get the, them also to stop.
ਹੂੰ
Right? I I don't drink, but uh, I have friends who do.
ਹੂੰ ਹੂੰ
I know pe- ਮਤਲਬ ਮੇਰੀ ਫੈਮਿਲੀ ਵਿੱਚ ਅਕਸਰ ਪਹਿਲਾਂ ਤਾਂ ਹੁੰਦਾ ਸੀ ਸਿਰਫ ਆਦਮੀ ਹੀ ਪੀਣਗੇ, ਤਾਂ ਆਦਮੀ ਬਹੁਤ ਸਾਰੇ ਬਹੁਤ ਪੀਂਦੇ ਸੀਗੇ, but my opinion in this is this, basically this, ਕਿ ਜੋ ਗਲਤੀ ਇੱਕ ਬੰਦਾ ਕਰ ਰਿਹਾ ਹੈ, ਉਹ ਦੂਜੇ ਬੰਦੇ ਨੇ ਜ਼ਰੂਰੀ ਹੈ ਕਰਨੀ ਹੈ ਜਾਂ ਸ- ਉਹਨੂੰ ਦੇਖ ਕੇ ਵੀ ਇਹ ਗਲਤੀ ਕਰ ਰਿਹਾ ਹੈ ਤੇ ਮੈਂ ਆਪਦਾ ਆਪ ਨੂੰ ਸਹੀ ਰੱਖਾਂ?
ਹਮ। ਹੂੰ ਹੂੰ ਹੂੰ
ਇੰਜੋਇਮੈਂਟ ਜੋ ਹੈ, ਆਪਾਂ ਅਗਰ ਸੋਚਦੇ ਹਾਂ ਕਿ ਸ਼ਰਾਬ ਨਾਲ ਹੀ ਇੰਜੋਇਮੈਂਟ ਆਣੀ ਹੈ, there are lots of ways of enjoying life.
ਹੂੰ ਹੂੰ
This would not be the only way of enjoying life, because same thing works with drugs or with smoking or with any other thing, uh, or with sex for that matter.
ਹੂੰ Hmm. Hmm. Yes.
ਜੋ ਤੁਸੀਂ ਕੰਟਰੋਵਰਸ਼ੀਅਲ ਕਹਿ ਰਹੇ ਹੋ ਤਾਂ ਮੈਂ ਥੋੜੀ ਜਿਹੀ ਹੋਰ ਕੰਟਰੋਵਰਸੀ ਤੇ ਚਲੀ ਜਾਂਦੀ ਹਾਂ।
Hmm. ਹੂੰ ਹੂੰ
It works in every this thing. So the ਅਗਰ uh, if the if one person is doing something which, and I am not even talking about it from a moral perspective, I am just talking about it from a physical, biological health perspective, from your own perspective.
ਹੂੰ Hmm. ਹੂੰ
Morally, ਜੋ ਮਰਜ਼ੀ ਹੋਵੇ, If there is something which can harm me, then should I actually be doing that?
ਹੂੰ ਹੂੰ
That is the question. And that is that is the question which every person should choose for themselves, should be able to decide.
ਹੂੰ
But then there are times when the person is not able to decide, because ਬੱਚੇ ਅਕਸਰ ਇੱਕ ਦੂਜੇ ਦੀ ਕੰਪਨੀ ਦੇ ਉੱਤੇ, ਅੱਛਾ, क्या यार, तू इतना इतना डरता है अपने ਪੇਰੈਂਟਸ से।
ਹੂੰ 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 ਬਿਲਕੁਲ।
ਲੜ- ਲੜਕਿਆਂ ਤਾਂ ਅਕਸਰ ਇਹ ਪ੍ਰੋਬਲਮ ਹੁੰਦੀ ਹੈ ਤੇ ਲੜਕੀਆਂ ਵੀ ਅੱਜਕੱਲ ਸੇਮ ਉਹਦੇ ਸਿਚੁਏਸ਼ਨ 'ਚ ਚੱਲ ਰਹੀਆਂ ਹੈਗੀਆਂ ਕਿ if the boys are doing this, we also need to do this.
ਹੂੰ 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 ਬਿਲਕੁਲ ਠੀਕ ਹੈ। Thank you ma'am, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
Thank you ਜੀ, thank you so much for having me here <laughs> and for coming.
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼ ਔਰਤਾਂ ਨੂੰ ਲੈ ਕੇ। ਬੜੇ ਡੂੰਘੇ ਵਿਚਾਰ ਮੈਮ ਨੇ ਸਾਡੇ ਨਾਲ ਸਾਂਝੇ ਕੀਤੇ ਨੇ। ਸੋ ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ ਕਿਸੇ ਹੋਰ ਅਹਿਮ ਮੁੱਦੇ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.